ਸਾਰਿਆਂ ਨੂੰ ਅਸੀਂ ਕਿਹਾ ਸੀਗਾ ਵੀ ਇੱਥੇ ਪੰਜਾਬ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵਿੱਚ ਪਹੁੰਚੋ ਚੰਡੀਗੜ੍ਹ। ਤਾਂ ਸਵੇਰੇ ਦਾ ਮਾਹੌਲ ਦੇਖ ਕੇ ਪੰਜਾਬ ਪੰਜਾਬ ਪੁਲਿਸ ਵੀ ਤੇ ਚੰਡੀਗੜ੍ਹ ਪੁਲਿਸ ਵੀ ਕਹਿ ਲਓ ਇਸ ਚੀਜ਼ ਦੇ ਵਿੱਚ ਲੱਗ ਗਈ ਸੀ ਵੀ ਕੋਈ ਵੀ ਕਿਤੇ ਕੋਈ ਦੰਗੇ ਹੋਣ ਦਾ ਜਾਂ ਕੁਝ ਉਵੇਂ ਹੋਣ ਦਾ ਵਿਵਾਦ ਨਾ ਖੜਾ ਹੋਵੇ, ਹਨਾ, ਕਿਉਂਕਿ ਇੱਥੇ ਸਟੂਡੈਂਟਸ ਪੜ੍ਹਦੇ, ਸਟੂਡੈਂਟਸ ਦੀ ਵੀ ਸਿਕਿਉਰਿਟੀ ਵਾਸਤੇ, ਸੇਫਟੀ ਵਾਸਤੇ। ਸਮਾਜ ਦੇਖੋ ਤਾਂ ਜੀ, ਇਹ ਤਾਂ ਹੁਣ ਸਰਕਾਰਾਂ ਦੀਆਂ ਨਲਾਇਕੀਆਂ, ਡੈਮੋਕ੍ਰੇਸੀ ਜਾਂ ਹਿਊਮਨ ਰਾਈਟਸ ਇਹ ਗੱਲਾਂ ਸਿਰਫ ਇੱਕ ਕਿਤਾਬਾਂ ਤੱਕ ਹੀ ਰਹਿ ਗਈਆਂ ਸੀਮਤ। ਤਿੰਨ ਵਾਰੀ ਇਹਨਾਂ ਨੇ ਗੇਟ ਲਾਉਣ ਦੀ ਜ਼ਬਰਦਸਤੀ ਕੋਸ਼ਿਸ਼ ਕਰੀ ਹੈ ਗੇਟ ਨੂੰ, ਤਾਂ ਸਟੂਡੈਂਟਸ ਨੇ, ਜਿੰਨੀਆਂ ਹੋਰ ਕਿਸਾਨ ਜਥੇਬੰਦੀਆਂ ਸੀ ਨਾਲ ਰਲ ਕੇ।
ਸੈਨੇਟ ਵਾਲਾ ਵੀ ਇਸ ਤੋਂ ਪਿਛਲੇ ਸਾਲ ਸੌ ਦਿਨ ਚੱਲਿਆ ਸੀ। ਐਤਕੀ ਇਹਨਾਂ ਉੱਤੇ ਪ੍ਰੈਸ਼ਰ ਹੈਗਾ, ਹੋਪਫੁਲੀ ਇਹ ਜਲਦੀ ਕਰ ਦੇਣ, ਜਿੱਦਾਂ ਵੀਸੀ ਮੈਮ ਦਾ ਆਇਆ ਕਿ ਆਪਾਂ ਚਾਂਸਲਰ ਨੂੰ ਭੇਜਿਆ ਇਹ ਉਹ।
ਜਦੋਂ ਇਹਨਾਂ ਨੂੰ ਇੱਕ ਗੱਲ ਸਵੇਰੇ ਪ੍ਰਸ਼ਾਸਨ ਨੂੰ ਬੜੀ ਨਿਮਰਤਾ ਨਾਲ ਬੇਨਤੀ ਕਰੀ ਸੀ, ਭਾਈ ਇੱਕ ਗੇਟ ਖੋਲ੍ਹ ਦਿਓ ਵੀ ਸਾਰਿਆਂ ਨੇ ਅੰਦਰ ਹੀ ਜਾਣਾ, ਬਟ ਪ੍ਰਸ਼ਾਸਨ ਉਦੋਂ ਕਿਸੇ ਵੀ ਕੋਈ ਬਾਹ ਬੰਨਾ ਨਹੀਂ ਫੜਾ ਰਿਹਾ ਸੀਗਾ ਵੀ ਅਸੀਂ ਇੱਥੇ ਆਪਣੇ ਹੱਕਾਂ ਦੀ ਗੱਲ ਕਰਨ ਆਏ ਹਾਂ, ਅਸੀਂ ਇੱਥੇ ਕੋਈ ਟੈਰਰਿਸਟ ਨਹੀਂ ਹੈਗੇ।
ਛੇ ਨੰਬਰ ਗਰਲਸ ਹੋਸਟਲ ਛੇ ਦੇ ਅੰਦਰ ਉਹਨਾਂ ਦੇ ਜਿਹੜੇ ਵਾਰਡਨ ਸੀ, ਉਹਨਾਂ ਨੇ ਸੱਤ ਅੱਠ ਵਜੇ ਤੋਂ ਬਾਅਦ ਐਂਟਰੀ ਦੇਣਾ ਹੀ ਬੰਦ ਕਰਤਾ ਸੀ ਕੁੜੀਆਂ ਨੂੰ। ਜਦ ਤੱਕ ਸ਼ਡਿਊਲ ਰਿਲੀਜ਼ ਨਹੀਂ ਹੁੰਦਾ, ਸਾਡਾ ਸੰਘਰਸ਼ ਇੱਦਾਂ ਹੀ ਚੱਲੂਗਾ, ਕਿਉਂਕਿ ਸਾਨੂੰ ਕੋਈ ਭਰੋਸਾ ਨਹੀਂ।
ਸੋ ਇਹ ਤਸਵੀਰਾਂ ਪੰਜਾਬ ਯੂਨੀਵਰਸਿਟੀ ਦੇ ਬਾਹਰ ਦੀਆਂ ਦੇਖ ਸਕਦੇ ਹੋ। ਥੋੜੀ ਦੇਰ ਪਹਿਲਾਂ ਜਦ ਸਵੇਰੇ ਕਾਫੀ ਪੁਲਿਸ ਬਲ ਤਾਇਨਾਤ ਸੀਗਾ, ਜੋ ਹੁਣ ਵੀ ਤਾਇਨਾਤ ਹੈ, ਪਰ ਤਸਵੀਰਾਂ ਦੇਖ ਸਕਦੇ ਹੋ ਜਿਹੜਾ ਇੱਕ ਨੰਬਰ ਗੇਟ ਆ ਸਵੇਰੇ ਤੋੜ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਭਾਵੇਂ ਸਟੂਡੈਂਟ ਹੋਣ, ਭਾਵੇਂ ਕੋਈ ਜੇ ਵਿਜ਼ਿਟ ਕਰਨ ਆਇਆ, ਸਾਰਿਆਂ ਦੇ ਲਈ ਖੋਲ ਦਿੱਤਾ ਗਿਆ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦੱਸ ਦਈਏ ਕਿ ਜਿਹੜੇ ਵਰਿਸ਼ਟ ਨੇ ਉਹ ਵੀ ਪਹੁੰਚੇ ਹੋਏ ਨੇ, ਭਾਵੇਂ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਣ ਜਾਂ ਦੇਖ ਸਕਦੇ ਹੋ ਬੈਰੀਕੇਟਿੰਗ ਹੈ ਜਿਹੜੇ ਲੋਕ ਸਟੂਡੈਂਟਸ ਨੂੰ ਰੋਕਣ ਦੇ ਲਈ ਰੋਕਣ ਦੇ ਲਈ ਲਾਏ ਗਏ ਸੀਗੇ, ਬਟ ਉਹਨਾਂ ਨੂੰ ਬਿਲਕੁਲ ਤੋੜ ਕੇ ਇੱਕ ਨੰਬਰ ਗੇਟ ਤੋੜ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਹਰ ਕੋਈ ਅੰਦਰ ਜਾ ਸਕਦਾ, ਭਾਵੇਂ ਉਹ ਸਟੂਡੈਂਟ ਹੋਣ, ਭਾਵੇਂ ਉਹ ਕੋਈ ਵਿਜ਼ਟਰ ਹੋਵੇ। ਤੇ ਉੱਥੇ ਸਟੂਡੈਂਟਸ ਦਾ ਕਿਉਂਕਿ ਕੁਛ ਡਿਮਾਂਡ ਨੇ, ਸਟੂਡੈਂਟਸ ਨਾਲ ਗੱਲਬਾਤ ਜ਼ਰੂਰ ਕਰਾਂਗੇ, ਪਰ ਉੱਥੇ ਹੀ ਦੱਸ ਦਈਏ ਕਿ ਜਦ ਨੋਟੀਫਿਕੇਸ਼ਨ ਆਉਂਦੀ ਹੈ ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜੇ ਨੇ ਸਟੂਡੈਂਟਸ ਦੇ ਵਿੱਚ ਕਾਫੀ ਰੋਸ ਭਰਿਆ ਜਾਂਦਾ ਹੈ, ਜਿਸ ਤੋਂ ਬਾਅਦ ਦਸ ਤਰੀਕ ਦੀ ਕਾਲ ਦਿੱਤੀ ਗਈ ਸੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ। ਤੇ ਸਰ ਹੁਣ ਇਸ ਵੇਲੇ ਗੇਟ ਬਿਲਕੁਲ ਖੋਲ ਦਿੱਤੇ ਗਏ ਆ ਤੇ ਸਵੇਰੇ ਪੁਲਿਸ ਬਲ ਵੀ ਕਾਫੀ ਤਾਇਨਾਤ ਸੀਗਾ, ਤੇ ਹੁਣ ਦੀ ਸਥਿਤੀ ਕੀ ਬਣੀ ਹੋਈ ਹੈ?
ਸਰ ਹੁਣ ਦੀ ਸਥਿਤੀ ਜਮਾਂ ਸਹੀ ਹੈ ਜੀ। ਸਾਰੀਆਂ ਜਿੰਨੇ ਵੀ ਅਸੀਂ ਪੰਜਾਬ ਨੂੰ ਕਾਲ ਕੀਤੀ ਸੀਗੀ, ਜਿੰਨੇ ਜਥੇਬੰਦੀਆਂ, ਜਿੰਨੀਆਂ ਸਟੂਡੈਂਟ ਜਥੇਬੰਦੀਆਂ, ਜਿੰਨੀਆਂ ਸਾਡੀਆਂ ਕਿਸਾਨੂ ਕਿਸਾਨੀ ਜਥੇਬੰਦੀਆਂ, ਸਾਰਿਆਂ ਨੂੰ ਅਸੀਂ ਕਿਹਾ ਸੀਗਾ ਵੀ ਇੱਥੇ ਪੰਜਾਬ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵਿੱਚ ਪਹੁੰਚੋ ਚੰਡੀਗੜ੍ਹ। ਤਾਂ ਸਵੇਰੇ ਦਾ ਮਾਹੌਲ ਦੇਖ ਕੇ ਪੰਜਾਬ ਪੰਜਾਬ ਪੁਲਿਸ ਵੀ ਤੇ ਚੰਡੀਗੜ੍ਹ ਪੁਲਿਸ ਵੀ ਕਹਿ ਲਓ ਇਸ ਚੀਜ਼ ਦੇ ਵਿੱਚ ਲੱਗ ਗਈ ਸੀ ਵੀ ਕੋਈ ਵੀ ਕਿਤੇ ਕੋਈ ਦੰਗੇ ਹੋਣ ਦਾ ਜਾਂ ਕੁਝ ਉਵੇਂ ਹੋਣ ਦਾ ਵਿਵਾਦ ਨਾ ਖੜਾ ਹੋਵੇ, ਹਨਾ, ਕਿਉਂਕਿ ਇੱਥੇ ਸਟੂਡੈਂਟਸ ਪੜ੍ਹਦੇ, ਸਟੂਡੈਂਟਸ ਦੀ ਵੀ ਸਿਕਿਉਰਿਟੀ ਵਾਸਤੇ, ਸੇਫਟੀ ਵਾਸਤੇ ਆ। ਤਾਂ ਜਦੋਂ ਇਹਨਾਂ ਨੂੰ ਇੱਕ ਗੱਲ ਸਵੇਰੇ ਪ੍ਰਸ਼ਾਸਨ ਨੂੰ ਬੜੀ ਨਿਮਰਤਾ ਨਾਲ ਬੇਨਤੀ ਕਰੀ ਸੀ, ਭਾਈ ਇੱਕ ਗੇਟ ਖੋਲ੍ਹ ਦਿਓ ਵੀ ਸਾਰਿਆਂ ਨੇ ਅੰਦਰ ਹੀ ਜਾਣਾ ਤੇ ਜੋ ਅੰਦਰ ਸਾਡਾ ਇੱਕ ਪ੍ਰੋਗਰਾਮ ਅਸੀਂ ਅੱਜ ਦਾ ਲਿਖਿਆ ਹੈ ਉਹ ਸ਼ੁਰੂ ਕਰਨਾ ਹੈ, ਬਟ ਪ੍ਰਸ਼ਾਸਨ ਉਦੋਂ ਕਿਸੇ ਵੀ ਕੋਈ ਬਾਹ ਬੰਨਾ ਨਹੀਂ ਫੜਾ ਰਿਹਾ ਸੀਗਾ, ਤਾਂ ਸਾਰੇ ਗੇਟ ਬੰਦ, ਇੱਕ ਨੰਬਰ, ਦੋ ਨੰਬਰ।
ਹੂੰ
ਤੁਸੀਂ ਦੇਖੇ ਸਵੇਰੇ ਕਿੰਨਾ ਇਹਨਾਂ ਨੇ ਜਾਬਤਾ ਹੁਣ ਵੀ ਇਹਨਾਂ ਦਾ ਖੜਾ, ਕਿੰਨਾ ਇਹਨਾਂ ਨੇ ਪੁਲਿਸ ਲਿਆ ਕੇ ਖੜੀ ਕਰਤੀ ਡਾਂਗਾ ਦੇ ਕੇ। ਵੀ ਅਸੀਂ ਇੱਥੇ ਆਪਣੇ ਹੱਕਾਂ ਦੀ ਗੱਲ ਕਰਨ ਆਏ ਆ, ਅਸੀਂ ਇੱਥੇ ਕੋਈ ਟੈਰਰਿਸਟ ਨਹੀਂ ਹੈਗੇ ਵੀ ਹਾਂ ਅਸੀਂ ਕੁਝ ਧੱਕੇ ਨਾਲ ਮੰਗਣਾ।
ਜੀ
ਨਹੀਂ, ਅਸੀਂ ਸਾਡੇ ਜੋ ਹੱਕ ਆ, ਜੋ ਸਾਡੇ ਬਣਦੇ ਹੱਕ ਆ, ਅਸੀਂ ਉਹ ਆਪਦੇ ਹੱਕ ਲੈਣ ਆਏ ਆ।
ਜੀ
ਜੇ ਅਸੀਂ ਹੁਣ ਪੰਜਾਬ ਲਈ ਆਵਾਜ਼ ਨਹੀਂ ਉਠਾਵਾਂਗੇ ਤਾਂ ਫਿਰ ਕਦੋਂ ਉਠਾਉਣੀ ਆ?
ਜੀ
ਹੁਣ ਗੱਲ ਸਾਡੀ ਪੰਜਾਬ, ਸਾਡੀ ਪੰਜਾਬੀਅਤ, ਸਾਡੇ ਐਜੂਕੇਸ਼ਨ ਤੇ ਆ ਗਈ, ਠੀਕ ਹੈ ਜੀ, ਜ਼ਮੀਨਾਂ ਤੇ ਆ ਗਈ।
ਬਿਲਕੁਲ
ਤਾਂ ਹੁਣ ਅਸੀਂ ਆਪਦੇ ਪੰਜਾਬ ਦੇ ਵਿੱਚੋਂ ਸਾਨੂੰ ਧੱਕੇ ਨਾਲ ਕੱਢ ਰਹੇ ਆ, ਤਾਂ ਉਹ ਗੱਲਾਂ ਕਰਕੇ ਪ੍ਰਸ਼ਾਸਨ ਥੋੜਾ ਤੰਗ ਕਰ ਰਿਹਾ ਸੀਗਾ।
ਜੀ।
ਤਾਂ ਤਿੰਨ ਵਾਰੀ ਇਹਨਾਂ ਨੇ ਗੇਟ ਲਾਉਣ ਦੀ ਜ਼ਬਰਦਸਤੀ ਕੋਸ਼ਿਸ਼ ਕਰੀ ਹੈ ਗੇਟ ਨੂੰ, ਤਾਂ ਸਟੂਡੈਂਟਸ ਨੇ, ਜਿੰਨੀਆਂ ਹੋਰ ਕਿਸਾਨ ਜਥੇਬੰਦੀਆਂ ਸੀ ਨਾਲ ਰਲ ਕੇ, ਸਾਰੇ ਸਟੂਡੈਂਟਸ ਦੇ ਸਾਥ ਨਾਲ, ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਜੋ ਅੰਦਰ ਚੋਣਾਂ ਲੜਦੀਆਂ ਵੋਟਾਂ ਵੇਲੇ, ਸਾਰੇ ਇਕੱਠੇ ਹੋ ਕੇ ਸਾਰਿਆਂ ਨੇ ਗੇਟ ਨੂੰ ਭੰਨਿਆ, ਖੋਲ੍ਹਿਆ। ਤਿੰਨ ਵਾਰੀ ਇਹਨਾਂ ਨੇ ਲਾਇਆ, ਚਾਰ ਵਾਰੀ ਅਸੀਂ ਖੋਲ੍ਹਿਆ ਤੇ ਸਵੇਰ ਦੇ ਨੌ ਵਜੇ ਤੋਂ ਲੈ ਕੇ ਹਜੇ ਤੱਕ ਅਸੀਂ ਇੱਥੇ ਹੀ ਖੜੇ ਹਾਂ ਤੇ ਡਟ ਕੇ ਖੜਾਂਗੇ। ਇਹ ਗੇਟ ਸਾਡੇ ਸਟੂਡੈਂਟਸਾਂ ਵਾਸਤੇ ਹਮੇਸ਼ਾ ਖੁੱਲ੍ਹਾ, ਜਦੋਂ ਮਰਜ਼ੀ, ਜਿਹੜੀ ਮਰਜ਼ੀ ਜਥੇਬੰਦੀ, ਜਿਹੜੇ ਮਰਜ਼ੀ ਸਟੂਡੈਂਟਸ ਆਉਣ, ਇਹ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ ਜੀ।
ਤੇ ਜਿਹੜੇ ਬੈਰੀਕੇਡਿੰਗ ਲਾਏ ਗਏ ਸੀ ਉਹ ਵੀ ਭੰਨ ਦਿੱਤੇ ਗਏ
ਹਾਂਜੀ, ਬੈਰੀਕੇਡ ਭੰਨ ਕੇ ਸਿੱਟੇ ਪਏ ਜੀ, ਦੇਖੋ ਇਹ ਅਸੀਂ ਸਿੱਟਾਂਗੇ?
ਜੀ।
ਸਾਡੀ ਯੂਨੀਵਰਸਿਟੀ ਆ ਇਹ, ਸਾਡਾ ਹੱਕ ਹੈ ਤੇ ਅਸੀਂ ਇਹਨੂੰ ਕਿਉਂ ਬੰਦ ਕਰੀਏ?
ਤੇ ਜਦ ਸਟੂਡੈਂਟਸ ਨੂੰ ਹੀ ਸੰਘਰਸ਼ ਕਰਨਾ ਪੈ ਰਿਹਾ ਤੇ ਸਮਾਜ ਕਿਸ ਪਾਸੇ ਜਾ ਰਿਹਾ ਹੈ?
ਸਮਾਜ ਦੇਖੋ ਤਾਂ ਜੀ, ਇਹ ਤਾਂ ਹੁਣ ਸਰਕਾਰਾਂ ਦੀਆਂ ਨਲਾਇਕੀਆਂ, ਡੈਮੋਕ੍ਰੇਸੀ ਜਾਂ ਹਿਊਮਨ ਰਾਈਟਸ, ਇਹ ਗੱਲਾਂ ਸਿਰਫ ਇੱਕ ਕਿਤਾਬਾਂ ਤੱਕ ਹੀ ਰਹਿ ਗਈਆਂ ਸੀਮਤ, ਇਹਨਾਂ ਨੂੰ ਐਕਚੁਅਲ ਜ਼ਿੰਦਗੀ ਦੇ ਵਿੱਚ ਕਿਤੇ ਅਪਲਾਈ ਨਹੀਂ ਕੀਤਾ ਜਾਂਦਾ।
ਹੂੰ ਹੂੰ
ਸੋ ਹੁਣ ਜਿਹੜੇ ਸਟੂਡੈਂਟਸ ਇੱਥੇ, ਜਿੰਨੇ ਆਈ ਪੀ ਐਸ, ਜਿੰਨੇ ਇੱਥੋਂ ਸਾਰੇ ਪੜ੍ਹ ਕੇ ਨਿਕਲੇ ਹੋਏ ਪੰਜਾਬ ਯੂਨੀਵਰਸਿਟੀ, ਕਿੰਨੇ ਵੱਡੇ ਵੱਡੇ ਵਕੀਲ ਬੈਠੇ, ਕਿੰਨੇ ਵੱਡੇ ਵੱਡੇ ਜੱਜ ਬੈਠੇ ਆ, ਤਾਂ ਉਹਨਾਂ ਨੂੰ ਇਹ ਚੀਜ਼ ਜ਼ਰੂਰ ਚਾਹੀਦੀ ਆ ਕਿ ਅਸੀਂ ਇੱਥੋਂ ਹੀ ਤਾਂ ਪੜ੍ਹ ਕੇ ਗਏ ਆ, ਅਸੀਂ ਵੀ ਤਾਂ ਕੱਲ੍ਹ ਨੂੰ ਭਵਿੱਖ ਹਾਂ, ਅਸੀਂ ਵੀ ਇੱਥੇ ਸਟੂਡੈਂਟ ਆ, ਸਾਨੂੰ ਵੀ ਪਤਾ ਵੀ ਅਸੀਂ ਕੱਲ੍ਹ ਨੂੰ ਆਉਣ ਵਾਲਾ ਫਿਊਚਰ ਆ।
ਹੂੰ ਹੂੰ
ਜਦੋਂ ਤੁਸੀਂ ਫਿਊਚਰ ਦੇ ਨਾਲ ਹੀ ਆਹ ਕੁਛ ਕਰਾਂਗੇ ਤਾਂ ਫਿਰ ਆਪਾਂ ਦੇਸ਼ ਨੂੰ ਦੇਖ ਲਓ ਕਿਹੜੇ ਪਾਸੇ ਲੈ ਕੇ ਜਾ ਰਹੇ ਹਾਂ, ਕਿਹੜੀ ਢਾਹ ਲਾ ਰਹੇ ਹਾਂ, ਅੰਦਰੋਂ ਅੰਦਰ ਹੀ ਆਪਣੇ ਦੇਸ਼ ਨੂੰ ਖੋਖਲਾ ਕਰ ਰਹੇ ਹਾਂ।
ਜੀ ਜੀ। ਸੋ ਹੋਰ ਵੀ ਨੌਜਵਾਨ ਜ਼ਰੂਰ ਮੌਜੂਦ ਨੇ, ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਹਾਲ ਚਾਲ ਜੀ?
ਵਧੀਆ, ਤੁਸੀਂ ਦੱਸੋ?
ਤੇ ਕਿੰਨੇ ਕੁ ਲੋਕ ਅੰਦਰ ਪਹੁੰਚ ਚੁੱਕੇ ਨੇ? ਕਿਉਂਕਿ ਕਾਲ ਦਿੱਤੀ ਗਈ ਸੀ ਬਹੁਤ ਵੱਡੀ ਦਸ ਤਰੀਕ ਦੀ, ਤੇ ਸੰਘਰਸ਼ ਵੀ ਜ਼ਰੂਰ ਦੇਖਣ ਨੂੰ ਮਿਲ ਰਿਹਾ, ਬੈਰੀਕੇਟਿੰਗ ਬਿਲਕੁਲ ਭੰਨ ਦਿੱਤੇ ਗਏ ਨੇ ਤੇ ਗੇਟ ਵੀ ਖੋਲ ਦਿੱਤਾ ਗਿਆ।
ਜੀ।
ਕਿੰਨਾ ਕੁ ਵੱਡਾ ਸੰਘਰਸ਼ ਜਾਣ ਵਾਲਾ ਹੈ?
ਦੇਖੋ, ਸੰਘਰਸ਼ ਤਾਂ ਯੂਨੀਵਰਸਿਟੀ ਦੇ ਉੱਤੇ ਡਿਪੈਂਡ ਕਰਦਾ ਕਿੰਨਾ ਕੁ ਵੱਡਾ ਚੱਲੂਗਾ।
ਹੂੰ
ਤੁਸੀਂ ਸ਼ੈਡਿਊਲ ਰਿਲੀਜ਼ ਕਰੋ ਸੈਨੇਟ ਚੋਣਾਂ ਦਾ ਤੇ ਅਸੀਂ ਉੱਠ ਕੇ ਆਪਣਾ ਵਿਜੇ ਮਾਰਚ ਕਰਕੇ ਬਾਹਰ ਨਿਕਲਦੇ ਹਾਂ।
ਹੂੰ
ਅਸੀਂ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਹੈਗੇ, ਇੱਥੇ ਇਕੱਠੇ ਹੋਏ ਆ ਸਾਡਾ ਸਾਥ ਦੇਣ ਵਾਸਤੇ। ਅੰਦਰੋਂ ਵੀ ਚਲੋ ਇਕੱਠ ਹੋਇਆ ਤੇ ਬਾਹਰੋਂ ਵੀ ਬਹੁਤ ਹੋਇਆ, ਪੰਜਾਬ ਚੋਂ, ਹਰਿਆਣੇ ਚੋਂ, ਹਨਾ, ਹਿਮਾਚਲ ਚੋਂ। ਤੇ ਧੰਨਵਾਦ ਪਹਿਲਾਂ ਮੈਂ ਹੁੱਡਾ ਸਾਹਿਬ ਦਾ ਵੀ ਕਰਦਾ ਹਰਿਆਣੇ ਚੋਂ, ਚਲੋ ਪੰਜਾਬ ਵਾਲੇ ਤਾਂ ਕਰ ਹੀ ਜਾਂਦੇ ਆ, ਤੇ ਉਹਨਾਂ ਨੇ ਵੀ ਵੀਡੀਓ ਪਾਈ ਸੀ ਕਿ ਪਹੁੰਚੋ, ਅੱਛੀ ਗੱਲ ਆ।
ਜੀ ਹੂੰ
ਦੂਜੀ ਚੀਜ਼ ਇਹ ਆ ਕਿ ਜਿਹੜਾ ਤੁਸੀਂ ਗੱਲ ਕੀਤੀ ਇਕੱਠ ਦੀ, ਤੇ ਇਕੱਠ ਤਾਂ ਜੀ ਤੁਹਾਡੇ ਸਾਹਮਣੇ ਕਈ ਹਜ਼ਾਰ ਦਾ ਹਨਾ, ਤੇ ਵੱਧਦਾ ਜਾ ਰਿਹਾ।
ਹੂੰ ਹੂੰ ਨਹੀਂ, ਆਫ the record ਅਸੀਂ ਗੱਲ ਕੀਤੀ ਆਫੀਸ਼ੀਅਲਸ ਦੇ ਨਾਲ, ਉਹਨਾਂ ਦਾ ਕਹਿਣਾ ਸੀ ਪੰਜ ਹਜ਼ਾਰ ਤੱਕ ਦਾ ਇਕੱਠ ਹੈ, ਤੇ ਤੁਹਾਡੇ ਅਕੋਰਡਿੰਗ ਕਿੰਨਾ ਕੁ ਵੱਡਾ ਇਕੱਠ ਹੋਇਆ?
ਪੰਜ ਤੋਂ ਜਾਂ ਜ਼ਿਆਦਾ, ਕਿਉਂਕਿ ਜਿਹੜੀ ਤੁਸੀਂ ਆਫੀਸ਼ੀਅਲਸ ਨਾਲ ਗੱਲ ਕੀਤੀ ਸੀ ਉਹ ਸ਼ਾਇਦ ਮੇਰੇ ਖਿਆਲ ਨਾਲ ਪਹਿਲਾਂ ਕੀਤੀ ਹੋਣੀ, ਥੋੜੀ ਦੇਰ ਪਹਿਲਾਂ ਹੋ ਗਈ ਹੋਣੀ, ਘੰਟਾ ਡੇਢ ਘੰਟਾ ਹੋ ਗਿਆ।
ਹੂੰ
ਤੇ ਹੁਣ ਤੁਹਾਡੇ ਸਾਹਮਣੇ ਕਿੰਨੇ, ਇੱਕ ਤਾਂ ਜੱਥਾ ਹੁਣੇ ਕਿਸਾਨ ਯੂਨੀਅਨ ਦਾ ਹੀ ਗਿਆ, ਉਸ ਤੋਂ ਬਾਅਦ ਨਿਹੰਗ ਸਿੰਘ ਨਿਹੰਗ ਸਿੰਘ ਗਏ ਆ, ਹਾਂਜੀ।
ਜੀ, ਤੇ ਨਾਲ ਨਿਹੰਗ ਉਹ ਤੇ ਕੀ ਲੱਗਦਾ ਹੈ ਕਿ ਡੇਟ ਅਨਾਉਂਸ ਅੱਜ ਹੀ ਹੋ ਜਾਵੇਗੀ? ਕਿੰਨਾ ਕੁ ਸਮਾਂ ਲੱਗ ਸਕਦਾ ਹੈ ਇਸ ਤੇ?
ਦੇਖੋ, ਮੈਂ ਇੱਕ ਚੀਜ਼ ਪਹਿਲਾਂ ਕਲੀਅਰ ਕਰਦਾ, ਆਪਾਂ ਇੱਥੇ ਵੱਖ-ਵੱਖ ਆਰਗੇਨਾਈਜੇਸ਼ਨਸ ਨਾਲ ਜੁੜੇ ਆ ਪੰਜਾਬ ਯੂਨੀਵਰਸਿਟੀ ਦੇ, ਤੇ ਆਪਾਂ ਪਿਛਲੇ ਸਮੇਂ 'ਚ ਦੇਖਿਆ ਕੋਈ ਵੀ ਪ੍ਰੋਟੈਸਟ ਇੱਥੇ ਚੱਲਿਆ, ਉਹ ਬਾਹਲਾ ਲੰਬਾ ਚੱਲਿਆ।
ਹੂੰ ਹੂੰ ਹੂੰ
ਸੈਨੇਟ ਵਾਲਾ ਵੀ ਇਸ ਤੋਂ ਪਿਛਲੇ ਸਾਲ ਸੌ ਦਿਨ ਚੱਲਿਆ ਸੀ।
ਹੂੰ
ਐਤਕੀ ਇਹਨਾਂ ਉੱਤੇ ਪ੍ਰੈਸ਼ਰ ਹੈਗਾ, ਹੋਪਫੁਲੀ ਇਹ ਜਲਦੀ ਕਰ ਦੇਣ।
ਜੀ।
ਜਿੱਦਾਂ ਵੀਸੀ ਮੈਮ ਦਾ ਆਇਆ ਕਿ ਆਪਾਂ ਚਾਂਸਲਰ ਨੂੰ ਭੇਜਿਆ ਇਹ ਉਹ, ਤੇ ਹੋ ਸਕਦਾ ਸ਼ਾਮ ਤੱਕ ਹੋ ਜਾਏ, ਹੋ ਸਕਦਾ ਜੇ ਨਹੀਂ ਹੋਇਆ ਫਿਰ ਚਾਰ ਦਿਨ ਨਾ ਹੋਏ, ਪੰਜ ਦਿਨ ਨਾ ਹੋਵੇ, ਕੁਝ ਵੀ ਪੋਸੀਬਲ ਹੈ, because ਇਹਨਾਂ ਦੇ ਸਪਾਈਨ ਤਾਂ ਹੈਗੀ ਨਹੀਂ ਕੋਈ, ਰੀੜ੍ਹ ਦੀ ਹੱਡੀ ਤਾਂ ਇਹਨਾਂ ਦੀ ਹੈਗੀ ਨਹੀਂ।
ਹੂੰ
ਤੇ ਇਹਨਾਂ ਨੂੰ ਵੀ ਤਾਂ ਕਰਨਾ ਪਿਆ ਇੰਨਾ ਕੁਛ ਕਿਉਂਕਿ ਪੰਜਾਬ ਦੇ ਅੰਦਰ ਹੁਣੇ ਤਰਨ ਤਾਰਨ 'ਚ ਇਲੈਕਸ਼ਨ ਹੋ ਰਹੇ ਆ, ਹਨਾ, ਸਤਾਈ 'ਚ ਇਲੈਕਸ਼ਨ ਆ, ਠੀਕ ਹੈ।
ਹੂੰ
ਅੱਜ ਦੇਖੋ ਤੁਹਾਡੇ ਸਾਹਮਣੇ ਮੇਰੇ ਖਿਆਲ ਨਾਲ ਮੀਡੀਆ ਇੱਥੇ ਸੀਗਾ ਸ਼ਾਇਦ, ਇੱਥੇ ਲੀਡਰਸ ਆਏ ਸੀਗੇ ਪੰਜਾਬ ਦੇ, ਹਨਾ, ਅਕਾਲੀ ਦਲ, ਅਕਾਲੀ ਦਲ ਕਹਿ ਰਿਹਾ, ਇਹ ਤੋਂ ਪਰਮਿੰਦਰ ਢੀਂਡਸਾ ਜੀ ਆਏ ਸੀਗੇ, ਮਲਵਿੰਦਰ ਸਿੰਘ ਕੰਗ ਆਏ ਸੀ, ਉਹਨਾਂ ਨਾਲ ਦੋ ਐਮ ਐਲ ਏ ਵੀ ਸੀਗੇ, ਹਨਾ।
ਹੂੰ ਜੀ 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 ਹੂੰ
ਉਹਨਾਂ ਨੂੰ ਨਹੀਂ ਐਂਟਰ ਕੀਤਾ ਕਰਨ ਦਿੱਤਾ ਪੁਲਿਸ ਨੇ, ਤੇ ਪੁਲਿਸ ਨੇ ਉਹਨਾਂ ਨੂੰ ਕਿਹਾ ਕਿ ਸਟੂਡੈਂਟ ਰੋਕ ਰਹੇ ਆ, ਤੇ ਸਾਨੂੰ ਕਿਹਾ ਕਿ ਉਹ ਕਹਿ ਰਿਹਾ ਕਿ ਸਟੂਡੈਂਟ ਰੋਕ ਰਿਹਾ।
ਹੂੰ ਹੂੰ
ਸਟੂਡੈਂਟਾਂ ਨੇ ਫਿਰ ਪੱਟ ਤੇ ਦੁਬਾਰਾ ਹਾਂ ਖੋਲ ਤੇ ਫਿਰ ਮੈਂ ਕਿਹਾ ਜੀ ਆਓ ਸਰ ਅੰਦਰ।
ਅੱਛਾ, ਫਿਰ ਸੰਘਰਸ਼ ਇੱਦਾਂ ਹੀ ਜਾਰੀ ਰਹਿਣਾ ਜਦ ਤੱਕ?
ਜੀ ਜਦ ਤੱਕ ਸ਼ਡਿਊਲ ਰਿਲੀਜ਼ ਨਹੀਂ ਹੁੰਦਾ ਸਾਡਾ ਸੰਘਰਸ਼ ਇੱਦਾਂ ਹੀ ਚੱਲੂਗਾ, ਕਿਉਂਕਿ ਸਾਨੂੰ ਕੋਈ ਭਰੋਸਾ ਨਹੀਂ।
ਹੂੰ ਜੀ। ਤੇ ਜਦ ਨੋਟੀਫਿਕੇਸ਼ਨ ਦੁਬਾਰਾ ਆਇਆ, ਰੱਦ ਕੀਤਾ ਗਿਆ, ਜੋ ਵੀ ਇਹਨਾਂ ਦੀਆਂ ਨੋਟੀਫਿਕੇਸ਼ਨ ਜਾਰੀ ਹੋਈ ਸੀ, ਉਸ ਦੇ ਵਿੱਚ ਕਿਹਾ ਗਿਆ ਕਿ ਇੱਕ ਕਲੌਜ਼ ਇਹ ਵੀ ਸੀਗਾ ਕਿ ਫੀਡਬੈਕ ਲਿੱਤਾ ਗਿਆ ਸਟੂਡੈਂਟਸ ਦੇ ਵੱਲੋਂ, ਕੀ ਅਜਿਹਾ ਕੋਈ ਫੀਡਬੈਕ ਲਿੱਤਾ ਗਿਆ ਸੀ?
ਜੀ। ਨਹੀਂ, ਕੋਈ ਫੀਡਬੈਕ ਨਹੀਂ ਲਿੱਤਾ ਗਿਆ। ਮੈਂ ਇੱਕ ਹੋਰ ਚੀਜ਼ ਦੱਸਦਾ, ਇਹਦੇ ਅੰਦਰ ਜਿਹੜੀ ਇਹ ਗੱਲ ਕਰ ਰਹੇ ਆ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਦੇ ਰਿਗਾਰਡਿੰਗ, ਉਹਦੇ ਅੰਦਰ ਸਾਫ਼-ਸਾਫ਼ ਲਿਖਿਆ ਹੋਇਆ ਕਿ ਯੂਨੀਵਰਸਿਟੀ ਨੇ ਆਪਣਾ ਖਰਚਾ ਆਪ ਚੱਕਣਾ, ਕੋਈ ਵੀ ਯੂਨੀਵਰਸਿਟੀ ਹੋਵੇ, ਤੇ ਮੈਸਿਵ ਲੋਨਸ ਪ੍ਰੋਵਾਈਡ ਹੋਏ ਹੋਣਗੇ, ਗ੍ਰਾਂਟਸ ਪ੍ਰੋਵਾਈਡ ਨਹੀਂ ਹੋਣਗੀਆਂ।
ਹੂੰ ਜੀ
ਜੇ ਐਨ ਯੂ ਦੇ ਅੰਦਰ ਮੈਸਿਵ ਲੋਨਸ ਪ੍ਰੋਵਾਈਡ ਹੋ ਰਹੇ ਆ, ਉੱਥੇ ਕੰਮ ਸ਼ੁਰੂ ਹੋ ਗਿਆ, ਠੀਕ ਹੈ। ਉੱਥੇ ਸੈਨੇਟ ਸਟਰਕਚਰ ਨਹੀਂ ਹੈਗਾ, ਇੱਕ ਸਾਊਥ ਦੀ ਇੱਕ ਦੋ ਯੂਨੀਵਰਸਿਟੀਜ਼ 'ਚ ਸੀਗਾ ਤੇ ਇੱਕ ਇੱਥੇ ਆ, ਹੋਰ ਕਿਤੇ ਵੀ ਨਹੀਂ ਹੈਗਾ। ਤੇ ਜੇ ਤੁਸੀਂ ਕਹਿੰਦੇ ਹੋ ਕਿ ਲੋਨ ਸਟਰਕਚਰ ਸ਼ੁਰੂ ਹੁੰਦਾ ਹੈ, ਫਿਰ ਉਹਦਾ ਤਾਂ ਇਹ ਮਤਲਬ ਹੈ ਨਾ ਐਜੂਕੇਸ਼ਨ ਤੁਸੀਂ ਆਪਣੇ ਆਪ ਹੀ ਮਹਿੰਗੀ ਕਰ ਰਹੇ ਹੋ।
ਹੂੰ
ਤਾਂ ਫੀਡਬੈਕ ਜੇ ਸਾਡੇ ਤੋਂ ਕੋਈ ਫੀਡਬੈਕ ਨਹੀਂ ਦਿੱਤਾ। ਹਾਂ, ਇੱਕ ਦੋ ਟੀਚਰ ਸੀਗੇ ਜਿਹੜੇ ਆਰ ਐਸ ਐਸ ਬੀਜੇਪੀ ਦੇ ਨੇੜੇ ਸੀ, ਇਹ ਨਹੀਂ ਕਿ ਜੁਆਇਨ, ਉਹ ਵੀ ਨੇੜੇ ਸੀ।
ਹੂੰ
ਉਹਨਾਂ ਨੇ ਆਪਣਾ ਕਿ ਸੱਠ ਤੋਂ ਪੈਂਹਠ ਸਾਲ ਉਮਰ ਹੋ ਜੂ, ਏਟਥ ਪੇ ਕਮਿਸ਼ਨ ਲਾਗੂ ਹੋ ਜੂ, ਇਹ ਚੱਕਰ 'ਚ ਉਹਨਾਂ ਨੇ ਸਾਥ ਦਿੱਤਾ।
ਹੂੰ ਜੀ।
ਹਾਂਜੀ, ਇਹ ਗੱਲ ਆ।
ਤੇ ਕੱਲ੍ਹ ਇੱਕ ਇੰਟਰਵਿਊ ਮੈਂ ਸੁਣ ਰਿਹਾ ਸੀ, ਕੁੜੀ ਉਸ ਦੇ ਵਿੱਚ ਕਹਿੰਦੀ ਹੈ ਕਿ ਜੇ ਇਹ ਯੂਨੀਵਰਸਿਟੀ ਹੱਥ ਤੇ ਚੱਲੀ ਜਾਂਦੀ ਹੈ ਸੈਂਟਰ ਦੇ, ਤਾਂ ਜਿਹੜਾ ਬੀ ਐਚ ਯੂ ਦੇ ਵਿੱਚ ਜਿਸ ਤਰੀਕੇ ਕੁੜੀਆਂ ਨੂੰ ਪਾਬੰਦੀਆਂ ਨੇ, ਉਸ ਤਰੀਕੇ ਦੀ ਪਾਬੰਦੀ ਇੱਥੇ ਵੀ ਹੋ ਸਕਦੀ ਹੈ।
ਇਹਦਾ ਇੱਕ ਐਗਜ਼ਾਮਪਲ ਵੀ ਹੈਗਾ, ਇਹ ਯੂਨੀਵਰਸਿਟੀ 'ਚ ਥੋੜ੍ਹੇ ਮਹੀਨੇ ਪਹਿਲਾਂ ਹੋ ਕੇ ਹਟਿਆ, ਛੇ ਨੰਬਰ ਗਰਲਸ ਹੋਸਟਲ ਛੇ ਦੇ ਅੰਦਰ ਉਹਨਾਂ ਦੇ ਜਿਹੜੇ ਵਾਰਡਨ ਸੀ, ਉਹਨਾਂ ਨੇ ਸੱਤ ਅੱਠ ਵਜੇ ਤੋਂ ਬਾਅਦ ਐਂਟਰੀ ਦੇਣਾ ਹੀ ਬੰਦ ਕਰਤਾ ਸੀ ਕੁੜੀਆਂ ਨੂੰ।
ਜੀ ਜੀ
ਪੰਜਾਬ ਯੂਨੀਵਰਸਿਟੀ ਦੇ ਅੰਦਰ ਜਿਹੜਾ ਧਰਨਾ ਅੱਜ ਤੋਂ ਕਈ ਸਾਲ ਪਹਿਲਾਂ ਦੋ ਹਜ਼ਾਰ ਅਠਾਰਾਂ 'ਚ ਚੱਲਿਆ ਸੀ, ਪਿੰਜਰਾ ਤੋੜ ਮੂਵਮੈਂਟ ਇੱਥੋਂ ਸ਼ੁਰੂ ਹੋਈ ਸੀ, ਕੁੜੀਆਂ ਦੇ ਹੋਸਟਲ ਚੌਵੀ ਸੱਤ ਹੋਏ ਸੀ, ਉਹ ਇੱਦਾਂ ਨਹੀਂ ਹੋਏ ਸੀ।
ਹੂੰ ਜੀ
ਇੱਥੇ ਧਰਨਾ ਲੱਗਿਆ ਸੀ, ਕੁੜੀਆਂ ਆਪਣੇ ਆਪ ਬਾਹਰ ਆਏ ਸੀ। ਉਸ ਟਾਈਮ ਦੀ ਪ੍ਰਧਾਨ ਨੇ ਪੰਤਾਲੀ ਦਿਨ ਧਰਨਾ ਦਿੱਤਾ ਸੀਗਾ।
ਹੂੰ
ਤੇ ਉਸੇ ਤਰੀਕੇ ਨਾਲ ਛੇ ਨੰਬਰ ਦੀ ਜਿਹੜੀ ਵਾਰਡਨ ਸੀ, ਉਹ ਕਹਿੰਦੀ ਮੈਂ ਨਹੀਂ ਐਂਟਰੀ ਦਿੰਦੀ, ਆਪਣੇ ਪੇਰੈਂਟਸ ਤੋਂ ਲਿਖਵਾਓ।
ਜੀ।
ਠੀਕ ਹੈ, ਤੇ ਉਹ ਤਾਂ ਸਾਡੇ ਨਾਲ ਹੋ ਹੀ ਰਿਹਾ ਸੀਗਾ। ਉਹ ਤਾਂ ਉਸ ਦਿਨ ਆਪਾਂ ਧਰਨਾ ਨਾ ਦਿੰਦੇ ਫਿਰ ਇਹਨਾਂ ਦਾ ਹੋ ਗਿਆ ਸੀਗਾ। ਬੀ ਐਚ ਯੂ ਦੇ ਅੰਦਰ ਉਹ ਹੈਗਾ, ਇਸ ਟਾਈਮ ਤੇ ਟਾਈਮਿੰਗਸ ਹੈਗੀ ਆ। ਯੂਨੀਵਰਸਿਟੀ ਦੇ ਅੰਦਰ ਕੋਈ ਵੀ ਆਂਦਾ, ਆਪਣੀ ਬੈਚਲਰਸ ਜ਼ਿਆਦਾਤਰ ਕੰਪਲੀਟ ਕਰਕੇ ਆਉਂਦੇ ਤੇ ਇੱਕ ਸਾਊਂਡ ਮਾਈਂਡ ਹੁੰਦੇ ਆ।
ਜੀ।
ਠੀਕ ਹੈ, ਹੁਣ ਤੁਸੀਂ ਇੰਡੀਪੈਂਡੈਂਟ ਹੀ ਕੁੜੀਆਂ ਨੂੰ ਇੱਥੇ ਤਾਂ ਬਣਾ ਨਹੀਂ ਪਾ ਰਹੇ।
ਹੂੰ
ਦੇਸ਼ 'ਚ ਤੁਸੀਂ ਗੱਲਾਂ ਮਾਰਦੇ ਫਿਰਦੇ ਹੋ ਕਿ ਸਾਡੀ ਕੁੜੀਆਂ ਬਹੁਤ ਇੰਡੀਪੈਂਡੈਂਟ ਨੇ। ਹਾਂਜੀ।
ਜੀ, ਧੰਨਵਾਦ। ਸੋ ਦੇਖ ਸਕਦੇ ਹੋ ਤਸਵੀਰਾਂ, ਬਿਲਕੁਲ ਜਿਹੜਾ ਹੈ ਗੇਟ ਨੰਬਰ ਇੱਕ ਖੋਲ ਦਿੱਤਾ ਗਿਆ ਕਿ ਜਿੱਦਾਂ ਕਿ ਆਫ the record ਜ਼ਰੂਰ ਗੱਲਾਂ ਕਹੀਆਂ ਗਈਆਂ ਸੀ ਕਿ ਪੰਜ ਹਜ਼ਾਰ ਤੋਂ ਵੱਧ ਦਾ ਜਿਹੜਾ ਇਕੱਠ ਹੈ, ਬਟ ਉਸ ਤੋਂ ਵੱਧ ਜਿਹੜਾ ਇਕੱਠ ਜਿਹੜਾ ਹੈ ਅੰਦਰ ਦੇਖਣ ਨੂੰ ਮਿਲ ਰਿਹਾ ਹੈ। ਤੇ ਦੇਖਣਾ ਇਹ ਹੋਵੇਗਾ ਕਿ ਇਹ ਸੰਘਰਸ਼ ਹੋਰ ਕਿੰਨਾ ਕੁ ਲੰਬਾ ਚੱਲਦਾ ਹੈ। ਜੁੜੇ ਰਹੋ Ludhiana Live ਦੇ ਨਾਲ, ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ।